57,000 ਨੂੰ ਫੇਰ
57,000 ਨੂੰ ਫਿਰ ਠੇਕੇ ਦੇਤੀ।
ਠੇਕਾ ਇੱਥੇ 80,000 ਤੇ ਦੇਤੀ 57,000 ਨੂੰ।
ਕਿਹੜੀ ਦੁਨੀਆ ਫਿਰਦਾ ਇਹ ਹਰਿਆਣੇ ਵਾਲਿਓ, ਤੁਹਾਡੇ ਹੈ ਨਹੀਂ ਕੱਖ, ਮੈਂ ਤੁਹਾਨੂੰ ਦੱਸਤਾ ਈ। ਆਹ ਵੇਖ, ਆਹ ਡਿਜ਼ਾਈਨਿੰਗ।
ਮਿੱਤਰਾ, ਇੰਨਾ ਨਹੀਂ ਖਰਚਾ ਕਰਦਾ।
ਨਾ ਨਾ।
ਸਾਡੇ ਬਾਈ ਤਾਂ ਕੀ ਮੈਂ
ਇਹਨਾਂ ਦੇ ਸ਼ੌਂਕ ਨਿਰਾਲੇ, ਸ਼ੌਂਕ ਨਿਰਾਲੇ ਆ, ਸ਼ੌਂਕ। ਮਾਝੇ ਵਾਲੇ ਮਝੈਲ ਆ, ਐਵੇਂ ਨਾ ਕਿਤੇ ਸਮਝੀਂ ਸਾਨੂੰ।
ਹਾਂ।
ਚੋਬਰ ਜਿੱਥੇ ਖੜ ਜਾਣ ਤੇ ਖੜ ਜਾਂਦੇ ਆ।
ਹਾਂ।
ਅੱਜ ਜੇਕਰ ਸਿੱਖੀ ਜਿਉਂਦੀ ਆ ਨਾ, ਇਹ ਅੰਮ੍ਰਿਤਸਰ ਤੇ ਤਰਨ ਤਰਨੀਆਂ ਕਰਕੇ ਆ।
ਹਾਂ ਹਾਂ।
ਇਹਨਾਂ ਦੇ ਮਾਝੇ ਵਾਲਿਆਂ ਕਰਕੇ ਆ। ਆਪਣੇ ਚ ਜਿਹੜੀ ਸਿੱਖੀ ਦੀ ਜਿਹੜੀ ਭਾਵਨਾ ਅਜੇ ਜਾਗਦੀ ਆ। ਕੋਈ ਪੈਸਾ ਨਹੀਂ ਇੱਥੇ, ਜਦੋਂ ਮਰਜ਼ੀ ਆਓ, ਇੰਜੋਏ ਕਰਕੇ ਜਾਓ ਤੁਸੀਂ, ਲਾਈਟ ਹੋਵੇ, ਪਾਣੀ ਭਰ ਕੇ, ਕਿਉਂਕਿ ਬਾਈ ਗੁਰੀ ਨੂੰ ਕਨੈਕਟ ਕਰਨਾ ਪਊਗਾ ਉਸ ਤੋਂ। ਇਹ ਨਕਸ਼ਾ ਨਹੀਂ ਮਿਲਣਾ ਬਾਈ ਗੰਗੇ, ਇਹ ਨਕਸ਼ਾ ਕਿਤੇ ਨਹੀਂ। ਮੈਂ ਤੁਹਾਨੂੰ ਦੱਸਦਾ, ਕੋਈ ਬੰਦਾ ਮਾਈ ਦਾ ਲਾਲ ਮੇਰੇ ਨਾਲ ਲੱਖ ਦੀ ਸ਼ਰਤ ਲਾ ਲੇ, ਕਰੋੜ ਦੀ ਲਾ ਲੇ, ਪਰ ਇਹ ਚੀਜ਼ ਨਹੀਂ ਕੋਈ ਬਣਾਈ ਅਜੇ ਤੱਕ। ਮੈਂ ਤੁਹਾਨੂੰ ਇਧਰੋਂ, ਬਾਈ ਗੁਰੀ, ਤੇਰੀ ਮੋਟਰ ਸਾਨੂੰ ਫੇਰ ਖਿੱਚ ਲਿਆਈ ਆ। ਆਹ ਬੰਦਾ 300 ਕਿਲੋਮੀਟਰ ਦੂਰੀ ਤੋਂ ਹਰਿਆਣੇ ਤੋਂ ਆਇਆ ਸਪੈਸ਼ਲ ਤੇਰੀ ਬੰਬੀ ਵੇਖਣ ਘਰਿਆਲੇ ਵਾਲਿਆ। ਮਿੱਤਰਾ, ਜੰਨਤ ਬਣਾਤੀ ਆ ਜੰਨਤ, ਮੈਂ ਕਹਤਾ। ਅੱਜ ਬਾਈ ਜੀ ਫੇਰ ਤੋਂ ਉਸ ਮੋਟਰ ਤੇ ਆਏ ਆ, ਉਸ ਬੰਬੀ ਤੇ ਆਏ ਆ, ਉਸ ਸਵਰਗ ਤੇ ਆਏ ਆ, ਜਿਹੜਾ ਕਿ ਵੀਰ ਗੁਰੀ ਨੇ ਆਪਦੇ, ਕਹਿੰਦੇ ਹੁੰਦੇ ਨਾ ਇਮੋਸ਼ਨਲ, ਇਮੋਸ਼ਨ ਰੱਖੇ ਹੋਏ ਨੇ ਆਪਦੇ ਇਮੋਸ਼ਨ, ਤੇ ਇੰਨੀ ਸਾਂਭ ਸੰਭਾਲ ਖੇਤਾਂ ਦੀ, ਤੇ ਸਾਰਿਆਂ ਨਾਲੋਂ ਘੱਟ ਠੇਕਾ ਹੁੰਦਾ ਇਸ ਪੈਲੀ ਦਾ ਬਾਈ।
ਅੱਛਾ ਜੀ।
ਸਾਰਿਆਂ ਨਾਲੋਂ ਘੱਟ। ਜੇ ਪਾਸੇ 70,000 ਆ ਤੇ ਬਾਈ ਗੁਰੀ 10,000 ਛੱਡ ਦਿੰਦਾ ਕਿੱਲੇ ਦਾ।
10,000 ਰੁਪਇਆ ਕਿੱਲੇ ਦਾ।
ਕਿੱਲੇ ਦਾ ਛੱਡ ਦਿੰਦਾ, ਐਡਾ ਬੰਦਾ, ਐਡਾ ਗੁਣਕਾਰੀ ਬੰਦਾ ਜਮਾਂ। ਆਜੋ, ਅੱਜ ਤੁਹਾਨੂੰ ਮੋਟਰ ਦੇ ਦਰਸ਼ਨ ਕਰਾਉਣੇ ਆ। ਸਭ ਤੋਂ ਪਹਿਲਾਂ ਬਾਈ ਨਾਲ ਮਿਲਦੇ ਆ। ਇਹ ਵੀਰ ਦਾ ਨਾਮ ਹੈ ਸਤਵੀਰ ਸਿੰਘ ਗੰਗਾ, ਪਿੰਡ ਇਹਦਾ ਗੰਗਾ ਹਰਿਆਣੇ 'ਚ। ਤੇ ਇਹ ਬੰਦਾ ਮਿੱਤਰਾਂ ਦਾ ਜੰਕਸ਼ਨ ਬਾਈ ਗੁਰੀ ਦੀ ਮੋਟਰ ਦੇਖਣ ਆਇਆ, ਔ ਰਹੀ ਜਿਹੜੀ।
ਬਿਲਕੁਲ ਨਿਮਾਣੇ, ਤੇਰੀ ਵੀਡੀਓ 'ਚ ਦੇਖਿਆ ਸੀ ਮੱਲ੍ਹੀ ਸਾਹਿਬ।
ਹਾਂ।
ਆ ਜਿਹੜਾ ਜੰਕਸ਼ਨ।
ਹਾਂ।
ਤੁਹਾਡੀ ਵੀਡੀਓ ਦੇ ਵਿੱਚ ਦੇਖ ਲਿਆ ਜਦੋਂ, ਮੈਂ ਕਿਹਾ ਜੀ ਕਰਿਆ ਵੀ ਆਪ ਦੇਖ ਕੇ ਆਈਏ ਜਾ ਕੇ।
ਮੇਰੀ ਤੂੰ ਗੁਰਾ ਜਾਨ ਬੜੀ ਖਾਧੀ ਵੀ ਜਾਣਾ ਹੀ ਜਾਣਾ, ਜਾਣਾ ਹੀ।
ਤੇ ਆ ਗਏ ਅੱਜ।
ਆ ਗਏ।
ਆ ਗਏ।
ਵੇਖਣ ਨੂੰ ਜੀ ਕਰਦਾ?
ਕਰਦਾ ਜਮਾਂ।
ਪੂਲ ਚ ਨਹਾਉਣ ਨੂੰ ਜੀ ਕਰਦਾ?
ਨਾ, ਠੰਡ ਹੈਗੀ।
ਤੂੰ ਉਹਦੀ ਬਾਈ ਦੀ ਪੈਲੀ ਵੇਖ ਤੂੰ, ਵੇਖ ਤੂੰ ਕਣਕ ਬਾਈ ਦੀ।
ਬਹੁਤ, ਬਹੁਤ।
ਮੰਨਦਾ ਪੈਲੀ? ਵੇਖ ਇੱਧਰ ਜ਼ਮੀਨ ਵੇਖ ਤੂੰ, ਕੱਦ ਵੇਖ ਤੂੰ ਕਣਕਾਂ। ਇਹ ਲੱਗਦੀ ਆ 80,000 ਰੁਪਏ ਨੂੰ ਚੜ੍ਹਦੀ ਆ ਇਹੋ ਜਿਹੀ ਜ਼ਮੀਨ ਆਪਣੇ? ਚੜ੍ਹਦੀ ਆ ਨਾ?
ਹਾਂ, ਹਾਂ।
ਚੱਲ ਫਿਰ ਤੈਨੂੰ ਮੋਟਰ ਦੇ ਦਰਸ਼ਨ ਕਰਾਵਾਂ।
ਚੱਲ ਫਿਰ।
ਚੱਲੀਏ?
ਚੱਲ।
ਆਓ ਜੀ, ਤੁਹਾਨੂੰ ਵਿਖਾਉਣੇ ਆ ਨਾਲ ਨਾਲ ਉਹਦੀ ਜ਼ਮੀਨ, ਕੀ ਰੇਟ ਠੇਕੇ ਚੜ੍ਹੀ ਐ ਇਸ ਵਾਰ ਤੇ ਕਿੱਦਾਂ ਸਾਂਭ ਸੰਭਾਲ ਆ। ਤੇ ਗੰਗਾ ਵੀ ਮੇਰੇ ਮਗਰ ਤੁਰਿਆ ਆਉਂਦਾ ਹੌਲੀ ਹੌਲੀ, ਧੀਰੇ ਧੀਰੇ, ਹੈਂ। ਇੱਧਰ ਵੇਖੋ ਤੁਸੀਂ ਮੋਟਰਾਂ ਨੇ, ਆਹ ਵੇਖੋ ਤੁਸੀਂ, ਆਹ ਵੀ ਬਾਈ ਦੀ ਮੋਟਰ ਆ। ਹਾਂਜੀ, ਇੱਕ ਬਾਈ ਦੀ ਮੋਟਰ ਆ ਤੇ ਇੱਕ ਬਾਈ ਨੇ ਜੰਨਤ ਉਧਰ ਬਣਾ ਰੱਖੀ ਆ। ਮੈਂ ਕਹੀ ਜਾਨਾ ਵੀ ਖੇਤ ਦੇ ਵਿੱਚ ਆਹ ਬਾਈ ਦੀ ਪੈਲੀ ਆ ਬਾਈ ਜੀ, ਆਹ ਜ਼ਮੀਨ ਪੱਕੀ ਤੇ ਉਹ ਲੱਗਦਾ ਰੋਡ ਨਾਲ, ਉਹ ਸਾਹਮਣੇ ਉਹ ਰੋਡ ਨਿਕਲਦਾ।
ਪੂਰਾ ਤਗੜਾ ਰੋਡ ਜਾਂਦਾ ਜੀ, ਉਹ ਦੇਖੋ ਭਿੱਖੀਵਿੰਡ ਪਰਾਂ ਨਿਕਲ ਜਾਂਦਾ ਜੀ ਇਹ ਤਰਨ ਤਾਰਨ ਪੱਟੀ ਇੰਨੀ। ਤੇ ਆਜੋ ਤੁਹਾਨੂੰ ਮੋਟਰ ਦੇ ਦਰਸ਼ਨ ਕਰਾਉਣਾ ਤੁਹਾਨੂੰ ਉਸ ਸਵਰਗ ਦੇ। ਅਸੀਂ ਬੜੇ ਚਿਰ ਬਾਅਦ ਆਏ। ਅਸੀਂ ਆਖਿਆ ਵੀ ਵਾਕਈ ਬਾਈ ਵਾਕਈ ਸੰਭਾਲ ਆ, ਪੂਰੀ ਸੰਭਾਲ। ਤੇ ਬਾਈ ਨੇ ਇਸ ਦਾ ਨਾਂ ਰੱਖਿਆ ਸੀਗਾ ਕੈਪਟਨ ਫਾਰਮ। ਲਓ ਜੀ, ਹਾਂਜੀ। ਤੇ ਅੱਜ ਮੈਨੂੰ ਲੱਗਦਾ ਪੂਲ ਭਰਿਆ ਨਹੀਂਗਾ ਕਿਉਂਕਿ ਬਾਈ ਤਰਨ ਤਾਰਨ ਗਿਆ, ਮਾਤਾ ਜੀ ਉਹਨਾਂ ਦੇ ਠੀਕ ਨਹੀਂ ਸੀ। ਤੇ ਆਹ ਵੇਖੋ ਜੀ, ਆਹ ਗੰਗੇ ਪਾਣੀ ਤਾਂ ਹੈ ਨਹੀਂ ਅੱਜ, ਪੂਲ ਭਰਿਆ ਨਹੀਂ। ਤਾਂ ਬਾਈ ਜੀ ਸਤਿ ਸ੍ਰੀ ਅਕਾਲ। ਮਹਾਰਾਜ ਪਛਾਣਿਆ ਮੈਨੂੰ? ਹੈਂ?
ਜ਼ਰੂਰ ਜੀ, ਜ਼ਰੂਰ।
ਮੋਟਰ ਹੋ ਗਈ ਫੇਮਸ ਉਸ ਤੋਂ ਬਾਅਦ?
ਪੂਰੀ ਫੁੱਲ ਗਏ।
ਅੱਛਾ।
ਵੀਰ ਤਾਂ ਯਾਦ ਕਰਦਾ ਹੁੰਦਾ, ਉਹਨੇ ਕੀਤੀ।
ਨਹੀਂ, ਪੂਰੀ ਉਦੋਂ ਬਾਅਦ ਰੌਣਕ ਰਹੀ ਵੀਰ ਯਾਰ। ਹੈਂ? ਅੱਛਾ ਯਾਰ। ਦੱਸ ਵੀ ਗੁਰੀ, ਹੋ ਗਿਆ ਮਨ ਖੁਸ਼? ਓ ਗੁਰੀ।
ਹਾਂ, ਬਿਲਕੁਲ, ਬਹੁਤ ਘੈਂਟ ਚੀਜ਼ ਆ।
ਗੰਗੇ ਚੀਜ਼ ਆ ਇਹ, ਐਵੇਂ ਕਿਤੇ ਮਾਝੇ ਵਾਲਿਆਂ ਨੂੰ ਐ ਨਾ ਸਮਝੀਂ ਤੂੰ। ਹਾਂ।
ਲਓ ਵੀ ਮਿੱਤਰੋ, ਦੇਖੋ ਨਜ਼ਾਰਾ ਆਹ।
ਇਹ ਬਾਈ ਮਾਲਵੇ ਆ ਤਾਂ ਦੱਸ ਫਿਰ ਮਾਝੇ ਵਾਲੇ ਦੀ ਰੀਸ ਕਰੂ ਕੋਈ?
ਨਾ, ਨਾ, ਨਹੀਂ ਕਰਦਾ ਬਈ।
ਹੈਂ? ਇਹ ਨਾਂ ਇਹਦਾ captain farm.
Captain farm.
Captain farm, ਇਹਨਾਂ ਦੇ ਫਾਦਰ ਸਾਹਿਬ ਕੈਪਟਨ ਸੀਗੇ।
ਅੱਛਾ।
ਹਾਂ, ਉਹਨਾਂ ਦੇ ਨਾਂ ਤੇ ਆ ਇਹ। ਫੌਜ 'ਚ ਸੀਗੇ ਸਰਦਾਰ ਕਰਤਾਰ ਸਿੰਘ ਭੁੱਲਰ।
ਅੱਛਾ, ਅੱਛਾ।
ਗੁਰੂਆ ਕੋਈ ਮਾੜੀ ਮੋਟੀ ਜਾਵੇ, ਸਰਦਾਰ ਕਰਤਾਰ ਸਿੰਘ ਭੁੱਲਰ।
ਸਰਦਾਰ ਕਰਤਾਰ ਸਿੰਘ ਭੁੱਲਰ ਜੀ।
ਹਾਂ। ਤੇ ਬਾਈ ਗੁਰੀ ਬਾਈ ਕੋਲੇ ਵੀਰ ਪੈਲੀ ਕਿੰਨੀ ਆ?
ਇਹਦੇ ਕੋਲ ਹੈਗੀ 22 ਕਿੱਲੇ।
22 ਕਿੱਲੇ? ਤਾਂ ਸੌਰੀ ਬਾਈ, 22 ਕਿੱਲੇ ਜ਼ਮੀਨ ਆ ਗੁਰੀ ਬਾਈ ਕੋਲੇ। ਤੇ ਐਰਕੀ ਠੇਕੇ ਚੜ੍ਹ ਗਈ ਕਿ ਨਹੀਂ?
ਹਾਂਜੀ, ਪੱਕੀ ਠੇਕੇ ਤੇ, ਉਹ ਹਰ ਸਾਲ ਉਹਨਾਂ ਕੋਲ ਹੀ ਪੱਕਾ।
ਕੀ ਰੇਟ ਐ ਐਰਕੀ?
57 ਹੀ ਚੱਲਦਾ, 57 ਹੀ।
57 ਨਹੀਂ, 57 ਤਾਂ ਪਿਛਲੀ ਵਾਰੀ ਨਹੀਂ ਸੀ?
ਇਹ 57 ਹੀ ਪੱਕਾ, 57 ਕਰਤਾ ਉਹਨਾਂ।
ਇਹ ਕੀ ਗੱਲ ਐ?
ਹੈਂ?
ਐਰਕੀ ਤਾਂ ਵਧਣਾ ਚਾਹੀਦਾ ਸੀ ਯਾਰ।
ਨਾ, ਨਾ, ਉਹ ਗੁਰੀ ਕਹਿੰਦਾ ਮੈਨੂੰ ਬੰਦੇ ਬਹੁਤ ਅੱਛੇ ਮਿਲੇ ਆ।
ਹੈਂ?
57 ਹੀ ਠੀਕ ਆ।
ਅਜੇ ਵੀ ਕਹਿੰਦਾ 57 ਹੀ ਠੀਕ ਆ?
ਹਾਂ, ਕਹਿੰਦਾ 57 ਹੀ ਠੀਕ ਆ।
ਅੱਛਾ, ਵੀ ਬੰਦੇ ਚੰਗੇ ਆ, ਟਾਈਮ ਤੇ ਪੈਸੇ ਦੇ ਦਿੰਦੇ ਆ, ਕਹਿੰਦਾ ਵੀ ਕਾਹਨੂੰ ਹੈ।
ਹਾਂਜੀ, ਉਹ ਇਹ ਘਰਦਿਆਂ ਵਰਗਾ ਹਿਸਾਬ ਹੋ ਗਿਆ ਇਹਨਾਂ ਦਾ। ਵੈਸੇ ਹੈ ਤਾਂ ਦੂਸਰੇ ਪਿੰਡ ਦੇ, ਵਲਟੋਹੇ ਦੇ ਆ।
ਅੱਛਾ।
ਲੇਕਿਨ ਹਿਸਾਬ ਘਰਦਿਆਂ ਸਾਂਝ ਬਣ ਗਈ ਆ 57 ਨੂੰ ਹੀ।
ਵੀ ਭਰਾਵਾਂ ਵਾਲੀ ਸਾਂਝ ਬਣ ਗਈ ਇੱਕ।
ਸਰਦਾਰ ਸ਼ੇਰ ਸਿੰਘ ਭੁੱਲਰ। ਸ਼ੇਰ ਸਿੰਘ ਭੁੱਲਰ।
ਇਹ ਹਾਂ, ਹਾਂ।
ਦਾਦਾ ਜੀ।
ਇਹ ਦਾਦਾ ਜੀ ਇਹਨਾਂ ਦੇ ਸਾਰਿਆਂ ਦੇ ਜੀਆਂ ਦੇ ਨਾਂ ਲਿਖੇ ਹੋਏ ਉੱਪਰ। ਮੈਂ ਤੇਰੀ ਗੱਲ ਟੋਕਦਾ ਵੀਰ ਗੰਗੇ, ਬਾਈ ਨੇ 57,000 ਨੂੰ ਫੇਰ ਚਾੜ੍ਹਤੀ, ਉਸੇ ਰੇਟ ਹੀ, ਪਿਛਲੇ ਰੇਟ ਹੀ।
ਅੱਛਾ।
ਆ ਕਹਿੰਦਾ ਯਾਰ ਭਰਾਵਾਂ ਦਾ ਪਿਆਰ ਆ, ਮੈਨੂੰ ਕਹਿੰਦਾ ਵੱਧ ਚਾਹੀਦੇ ਹੀ ਨਹੀਂ।
57,000 ਨੂੰ ਫੇਰ?
57,000 ਨੂੰ ਫੇਰ ਠੇਕੇ ਦੇ ਤੀ।
ਠੇਕਾ ਇੱਥੇ 80,000 ਤੇ ਦੇ ਤੀ 57,000 ਨੂੰ।
ਠੇਕਾ ਲਗਭਗ 70-75 ਹੈਗਾ ਇੱਥੇ, ਕਿਉਂਕਿ ਇੱਥੇ ਨਹਿਰ ਦਾ ਪਾਣੀ ਹੈ ਨਹੀਂ ਨਾ।
ਅੱਛਾ।
ਬਾਈ, ਨਹਿਰ ਦਾ ਪਾਣੀ ਤਾਂ ਹੈ ਨਹੀਂ ਨਾ ਇੱਥੇ? ਨਹਿਰ ਦਾ ਪਾਣੀ ਤਾਂ ਹੈ ਨਹੀਂ ਨਾ?
ਨਾ ਜੀ ਨਾ, ਨਹਿਰ ਦਾ ਪਾਣੀ ਨਹੀਂ।
ਨਹਿਰ ਦਾ ਪਾਣੀ ਹੈ ਨਹੀਂ। ਟਿਊਬਵੈੱਲ ਲਾ ਕੇ।
ਠੀਕ ਆ।
ਇੱਧਰ ਬਾਈ ਨੇ ਨਾ, ਇੱਧਰ ਦੇਖ, ਇੱਥੇ ਸਾਰਿਆਂ ਦੇ ਨਾਂ ਲਿਖੇ ਹੋਏ, ਇੱਧਰ ਦੇਖ।
ਮਿੱਤਰਾਂ ਦੀ ਮੋਟਰ ਹੈ।
ਹਾਂ, ਆ ਵੇਖ ਤੂੰ।
ਪਾਈਪ ਨੂੰ ਵੀ ਰੰਗ ਕਰਕੇ ਨਾਮ ਲਿਖਿਆ।
ਤਾਂ ਹਰ ਇੱਕ ਜਗ੍ਹਾ ਤੇ ਮਿੱਤਰੋ ਆਹ ਦੇਖੋ ਤੁਸੀਂ ਵਧੀਆ ਵਾਕ ਲਿਖੇ ਹੋਏ, ਜੇਕਰ ਲੋਕ ਤੁਹਾਡੇ ਤੋਂ ਦੁਖੀ ਨੇ ਤਾਂ ਪਰਵਾਹ ਨਾ ਕਰੋ, ਇੱਥੇ ਅਸੀਂ ਕਿਸੇ ਕੰਜਰ ਦਾ ਮਨੋਰੰਜਨ ਕਰਨ ਨਹੀਂ ਆਏ। ਇੱਕ ਬਾਖੂਬੀ ਚਾਪਲੂਸੀ ਕਰਨਾ ਕੋਈ ਸੌਖਾ ਕੰਮ ਨਹੀਂ, ਹੁਨਰ ਚਾਹੀਦਾ ਆਦਮੀ ਤੋਂ ਕੁੱਤਾ ਬੰਦਾ। ਹਾਂ, ਵਾਕਈ ਸੀ। ਸਾਹਮਣੇ ਵਾਲਾ ਤੁਹਾਡੀ ਕੀਮਤ ਆਪਣੀ ਔਕਾਤ, ਆਪਣੀ ਜਾਣਕਾਰੀ, ਆਪਣੀ ਹੈਸੀਅਤ ਨਾਲ ਹੀ ਲਾਵੇਗਾ। ਬਾਈ ਜੀ, ਗੱਲਾਂ ਬੰਦੇ ਨੇ ਲਿਖੀਆਂ ਨੇ। ਤਾਂ ਮਿੱਤਰੋ, ਇੱਕ ਵਾਰ ਤੁਹਾਨੂੰ ਮੋਟਰ ਦਿਖਾਉਣੇ ਆ ਫੇਰ। ਤੇ ਅੱਗੇ ਨਾ ਅਸੀਂ ਛੱਤ ਤੇ ਚੜ੍ਹ ਕੇ ਨਹੀਂ ਵਿਖਾਇਆ ਸੀਗਾ, ਐਰਕੀ ਤੁਹਾਨੂੰ ਛੱਤ ਤੋਂ ਦਰਸ਼ਨ ਕਰਾਉਣੇ ਆ। ਛੱਤ ਤੇ ਜਾ ਸਕਦੇ ਵੀਰ?
ਹਾਂਜੀ, ਹਾਂਜੀ, ਜਾਓ ਮਾਰ।
ਹਾਂ, ਪੌੜੀਆਂ ਹੈਗੀਆਂ ਅੰਦਰ?
ਹਾਂਜੀ, ਦੂਸਰੀ ਹੈ ਪੌੜੀ ਬਾਂਸ ਦੀ।
ਉਹ ਲੱਗੀ ਹੋਈ ਆ? ਲਾ ਦਿਓ ਫਿਰ ਮੇਰਾ ਵੀਰ, ਹੈਂ?
ਲੱਗੀ ਹੋਈ, ਲੱਗੀ ਹੋਈ।
ਲੱਗੀ ਹੋਈ ਆ। ਇਹ ਨਾ ਵੀਰ ਬਾਈ ਦਾ ਤੂੰ ਮਿੱਤਰ ਸਮਝ।
ਠੀਕ ਹੈ।
ਇਹਦੀ ਡਿਊਟੀ ਇੱਥੇ ਮੋਟਰ ਦੀ ਆ। ਇੱਥੇ ਇਹਨੇ ਸਾਫ਼ ਸਫਾਈ ਦਾ ਜਿਹੜਾ ਖਿਆਲ ਰੱਖਣਾ ਹੈ, ਚਮਕਾ ਕੇ ਰੱਖਣੀ। ਆਉਣ ਜਾਣ ਵਾਲੇ ਦਾ ਖਿਆਲ ਰੱਖਣਾ।
ਠੀਕ।
ਵੇਖ ਲੈ ਯਾਰ, ਕੀ ਲੈਣਾ, ਆਪਾਂ ਆਏ ਆ।
ਹਾਂ, ਹਾਂ।
ਇਹਨੇ ਪੁੱਛ ਗਿੱਛ ਕਰਨੀ, ਪਾਣੀ, ਚਾਹ, ਸਾਰਾ ਇਹਨੇ ਵਿਚਾਰੇ ਨੇ ਪੁੱਛਣਾ, ਆਪਦੀ ਜੋ ਵੀ ਹੈਸੀਅਤ ਆ, ਜਿੰਨਾ ਵੀ ਇੱਥੇ ਹੈ ਨਾ। ਜੇ ਬਾਈ ਗੁਰੀ ਹੁੰਦਾ ਨਾ ਤੇ ਇੱਥੇ ਪਿਛਲੀ ਵਾਰੀ ਬਾਈ ਠੰਡੇ ਠੁੰਡੇ ਕਿਆ ਬਾਤਾਂ ਕਰਤੇ ਈ।
ਅੱਛਾ।
ਮੈਂ ਨਾ ਵੀ ਇੰਨਾ ਬਾਈ, ਅੱਜ ਬਾਈ ਦਾ ਫਿਰ ਮਾਤਾ ਠੀਕ ਨਹੀਂ ਸੀ ਨਾ ਉਹਨਾਂ ਦੇ?
ਮਾਤਾ ਨਹੀਂ ਠੀਕ, ਲੈ ਕੇ ਜਾਂਦੇ, ਅੱਜ 8 ਦਿਨ ਹੋ ਗਏ ਆ।
ਵੇਖ ਤੂੰ ਓਏ, ਆ ਜਾ ਇੱਧਰ ਵੇਖ, ਇੱਥੋਂ ਲੱਗ ਜਾ ਬਾਈ, 22 ਕਿੱਲੇ ਜ਼ਮੀਨ ਆ ਬਾਈ ਕੋਲੇ। ਇੱਥੋਂ ਆ ਜਿਹੜਾ ਸਾਰਾ ਏਰੀਆ ਨਾ ਜਾ ਕੇ ਲੱਗ ਜਾਂਦਾ ਨਾਲ।
ਖੰਭੇ ਰੰਗ ਹੋਏ ਨਾ, ਰੰਗ ਹੋਏ।
ਆ ਜਿੰਨੇ ਵੀ ਖੰਭੇ ਰੰਗ ਹੋਏ ਆ, ਆ ਘੇਰਿਆ ਵੇ। ਤਾਂ ਮਿੱਤਰੋ, ਹੁਣ ਤੁਹਾਨੂੰ ਜ਼ਮੀਨ ਦੇ ਦਰਸ਼ਨ ਕਰਾਤੇ ਆ ਤੇ ਆਪਾਂ ਦੇਖਣ ਆਏ ਸੀ ਵੀ ਸਾਫ਼ ਸਫਾਈ, ਮੈਂ ਕਿਹਾ ਕਿਤੇ ਉਦੋਂ ਹੀ ਕੀਤੀ ਆ, ਪਰ ਨਹੀਂ, ਆ ਵੇਖੋ ਜੀ, ਪੂਰੀ ਸਾਫ਼ ਸਫਾਈ ਕੀਤੀ ਹੋਈ ਆ। ਤੇ ਸਭ ਤੋਂ ਪਹਿਲਾਂ ਫਰੰਟ ਵਿਖਾ ਦਈਏ ਤੁਹਾਨੂੰ, ਕਿਉਂਕਿ ਕਣਕ 'ਚ ਤਾਂ ਬਾਹਲਾ ਆਪਾਂ ਕਿਸੇ ਦਾ ਨੁਕਸਾਨ ਕਰਨਾ ਨਹੀਂ। ਤੇ ਇੱਥੋਂ ਵਿਖਾ ਦਈਏ ਬਾਈ ਜੀ। ਵਾਹ, ਹਾਂਜੀ, ਉਹੀ ਖੂਬੀਆਂ, ਉਹੀ ਕਿਆ ਬਾਤ। ਇਹ ਨਕਸ਼ਾ ਨਹੀਂ ਮਿਲਣਾ ਬਾਈ ਗੰਗੇ, ਇਹ ਨਕਸ਼ਾ ਕਿਤੇ ਨਹੀਂ। ਮੈਂ ਤੁਹਾਨੂੰ ਦੱਸਦਾ, ਕੋਈ ਬੰਦਾ ਮਾਈ ਦਾ ਲਾਲ ਮੇਰੇ ਨਾਲ ਲੱਖ ਦੀ ਸ਼ਰਤ ਲਾ ਲੇ, ਕਰੋੜ ਦੀ ਲਾ ਲੇ, ਪਰ ਇਹ ਚੀਜ਼ ਨਹੀਂ ਕੋਈ ਬਣਾਈ ਅਜੇ ਤੱਕ। ਮੈਂ ਤੁਹਾਨੂੰ ਇੱਧਰੋਂ ਵਿਖਾਉਣਾ ਬਾਈ ਜੀ, ਕਿਉਂਕਿ ਅੱਜ ਨਾ ਸੂਰਜ, ਆਏ ਹਾਏ ਹਾਏ ਹਾਏ, ਹਾਂਜੀ, ਆਏ ਹਾਏ ਹਾਏ। ਆ ਕੋਈ ਗੱਲ ਨਹੀਂ, ਰੰਗ ਯਾਰ, ਰੰਗ ਤਾਂ ਮੈਨੂੰ ਪਤਾ ਬਾਈ ਆਏ ਸਾਲ ਕਰਦਾ, ਐਰਕੀ ਥੋੜ੍ਹਾ ਲੇਟ ਹੋ ਗਿਆ। ਤੇ ਲਓ ਵੀ ਮਿੱਤਰੋ, ਹੁਣ ਚੱਲਦੇ ਆਂ ਆਪਾਂ ਉੱਤੇ, ਉੱਤੋਂ ਨਜ਼ਾਰਾ ਵਿਖਾਉਣੇ ਤੁਹਾਨੂੰ। ਇੱਧਰ ਦੀ ਜਾਈਏ ਜੀ?
ਹਾਂਜੀ, ਹਾਂਜੀ, ਹਾਂਜੀ।
ਇਹ ਆ ਰੂਮ ਬਾਈ ਜੀ, ਖਾਣ ਪੀਣ ਵਾਸਤੇ ਪੂਰਾ ਪ੍ਰਬੰਧ। ਇੱਥੇ ਟਾਇਰ ਟਪਟੇ ਰੱਖੇ ਹੋਏ ਆ, ਇਹ ਬਾਹਰ ਲਾਈ ਦੇ ਆ, ਬਾਈ ਲਾਉਂਦਾ ਇਹ। ਆ ਸਪੈਸ਼ਲ ਪਲੇਟਾਂ ਇੱਥੇ ਪਈਆਂ ਨੇ ਤੇ ਸਾਰੇ ਪ੍ਰਬੰਧ ਆ। ਇੱਧਰ ਪੌੜੀ ਆ ਤੇ ਬਾਈ ਦਾ ਮੰਨਣਾ ਵੀ ਅਜੇ ਬਾਹਰੋਂ ਪੌੜੀ ਚੜ੍ਹਾਊਗਾ ਬਾਈ ਇਹ। ਵਾਹਿਗੁਰੂ, ਵਾਹ ਵੀ ਵਾਹ। ਉਹ ਵੀ ਮਿੱਤਰੋ, ਇੰਨਾ ਉੱਚਾ। ਅੱਗੇ ਨਾ, ਅੱਗੇ ਬਾਈ ਮੈਂ ਛੱਤ ਤੇ ਆਣ ਕੇ ਨਹੀਂ ਤੁਹਾਨੂੰ ਨਜ਼ਾਰਾ ਵਿਖਾਇਆ ਇਸ ਮੋਟਰ ਦਾ। ਐਰਕੀ ਤੁਹਾਨੂੰ ਮੈਂ ਛੱਤ ਤੋਂ ਨਜ਼ਾਰਾ ਵਿਖਾਉਣਾ। ਹਾਂਜੀ, ਉਹ ਰਿਹਾ ਜੀ ਘਰਿਆਲਾ ਪਿੰਡ, ਘਰਿਆਲਾ ਸ਼ਹਿਰ ਪਿੰਡ ਲਾ ਲਓ ਤੁਸੀਂ, ਸ਼ਹਿਰ ਵਰਗਾ ਪਿੰਡ ਲਾ ਲਓ ਤੁਸੀਂ। ਉੱਥੇ ਬਾਈ ਦੀ ਵਸੋਂ ਆ। ਆਹ ਕੱਢ ਕੇ ਦੋ ਬੀਮ ਉੱਪਰ ਰੱਖ ਤੇ ਇੱਥੇ ਬਾਈ ਨੇ ਸਮਾਪਤੀ ਕਰਤੀ। ਇੱਥੇ ਵੀ ਸ਼ਾਇਦ ਮੈਨੂੰ ਲੱਗਦਾ ਟੈਂਕੀ ਟੂੰਕੀ ਰੱਖਣੀ, ਪਾਣੀ ਦਾ ਪ੍ਰਬੰਧ ਕਰਨਾ ਉਹਨਾਂ ਨੇ। ਲੈ ਵੀ ਮਿੱਤਰਾ, ਗੰਗੇ, ਗੰਗੇ ਓਏ, ਮਿੱਤਰੋ, ਕਿਆ ਖੂਬਸੂਰਤ ਨਜ਼ਾਰਾ ਕਿਆ। ਇਧਰੋਂ ਫਿਰ ਦੁਬਾਰਾ ਦੱਸਦਾ, ਉਹ ਬਾਈ ਦੀ ਮੋਟਰ ਆ, ਉਹ ਜਿਹੜੀ ਬਾਈ ਦੀ ਮੋਟਰ ਆ, ਉਹ ਜਿਹੜੀ ਉੱਥੋਂ ਲੈ ਕੇ ਆ ਖੰਭਿਆਂ ਨੂੰ ਜਿੰਨਾ ਵੀ ਰੰਗ ਹੋਇਆ, ਉਹ ਜਿਹੜੇ ਖੰਭੇ ਆ ਰੰਗ ਕੀਤੇ ਆ ਸਾਰੇ, ਸਾਰੇ ਖੰਭੇ ਜਿੰਨੇ ਵੀ ਰੰਗ ਕੀਤੇ ਨਾ, ਤੁਹਾਨੂੰ ਮੈਂ ਦਿਖਾ ਦਿੰਨਾ। ਸਾਰੇ ਖੰਭਿਆਂ ਨੂੰ ਜਿੰਨਾ ਵੀ ਰੰਗ ਕੀਤਾ, ਇਹ ਬਾਈ ਗੁਰੀ ਦੀ ਮੋਟਰ ਤੇ ਨੇ। ਆਹ ਬਾਈ ਗੁਰੀ, ਉਹ ਉੱਥੇ ਤੱਕ 22 ਕਿੱਲੇ ਜ਼ਮੀਨ, ਇਧਰੋਂ ਆਹ ਆ ਜਾਂਦੀ ਆ, ਇਧਰੋਂ ਆਹ ਆ ਜਾਂਦੇ ਆ। ਆਹ ਖੰਭਾ ਰੰਗ ਕੀਤਾ ਆ ਗਿਆ ਤੇ ਆਹ ਆ ਗਿਆ ਜੀ, ਆਹ ਰੰਗ ਕੀਤਾ। ਆਹ ਕਿਸੇ ਮੈਨੂੰ ਲੱਗਦਾ ਹੋਰ ਮਿੱਤਰ ਦੀ ਲੱਗਦੀ ਆ ਜ਼ਮੀਨ। ਇਧਰੋਂ ਆਹ ਵੇਖੋ ਤੁਸੀਂ, ਤਗੜੀ ਪੈਲੀ 57,000 ਨੂੰ ਬਾਈ ਠੇਕੇ ਤੇ ਆ। ਇਹ ਤੇ ਬਾਈ ਕਹਿੰਦਾ ਮੈਂ 16 ਤੋਂ 17 ਲੱਖ ਰੁਪਈਆ ਲਾਤਾ ਸੀ। ਠੀਕ ਹੈ ਕਿ ਨਹੀਂ? ਉੱਤੋਂ ਵਿਖਾ ਦਿੰਨੇ ਤੁਹਾਨੂੰ। ਆਹ ਵੇਖੋ ਝੌਂਪੜਾ ਝਾਂਪੜਾ ਜੋ ਵੀ ਬਣਾਇਆ। ਆਹ ਰਹੀ ਮੋਟਰ, ਉਹ ਸਵਰਗੀ ਮੋਟਰ। ਹਾਂਜੀ, ਤੇ ਕੋਈ ਨਹੀਂ, ਬਸ ਫ੍ਰੀ ਹੈ ਜੀ ਐਂਟਰੀ, ਬਿਲਕੁਲ ਫ੍ਰੀ, ਕੋਈ ਪੈਸਾ ਨਹੀਂ ਇੱਥੇ। ਜਦੋਂ ਮਰਜ਼ੀ ਆਓ, ਇੰਜੋਏ ਕਰਕੇ ਜਾਓ ਤੁਸੀਂ। ਲਾਈਟ ਹੋਵੇ, ਪਾਣੀ ਭਰ ਕੇ, ਕਿਉਂਕਿ ਬਾਈ ਗੁਰੀ ਨੂੰ ਕਨੈਕਟ ਕਰਨਾ ਪਊਗਾ, ਉਸ ਤੋਂ ਬਿਨਾਂ ਪੁੱਛੇ ਨਾ ਆਓ। ਹਾਂਜੀ, ਇਹਦੇ ਤੇ ਅਜੇ ਕਲਰ ਕਰਨ ਵਾਲਾ, ਬਾਈ ਕਹਿੰਦਾ ਵੀ ਕਲਰ ਕਰਾਂਗੇ। ਤੇ ਮਨ ਖੁਸ਼ ਹੋ ਗਿਆ ਬਾਈ ਜੀ ਆਣ ਕੇ ਇੱਥੇ। ਘਰਿਆਲੇ ਆ ਇਹ, ਤਰਨਤਾਰਨ ਜ਼ਿਲ੍ਹਾ ਲੱਗਦਾ ਜੀ, ਘਰਿਆਲਾ ਸ਼ਹਿਰ ਆ ਜੀ ਇਹ। ਤੇ ਆਹ ਵੇਖੋ ਜੀ, ਆਹ ਇੱਥੋਂ ਐ ਬੰਦ ਹੋ ਜਾਂਦਾ ਜੀ ਇਹਨੂੰ। ਆ ਜਾ, ਆਉਣਾ ਈ ਹੈਂ? ਦੱਸ ਵੀ, ਓ ਹਰਿਆਣੇ 'ਚ ਹੈਗੀ ਇਹੋ ਜਿਹੀ ਮੋਟਰ? ਦੱਸ ਯਾਰ ਤੂੰ।
ਹੈ ਨਹੀਂ ਮਿੱਤਰਾ।
ਹੈਂ?
ਹੈ ਨਹੀਂ, ਹੈ ਨਹੀਂ।
ਹੈ ਨਹੀਂ ਨਾ?
ਹੈ ਨਹੀਂ, ਹੈ ਨਹੀਂ।
ਮਾਝੇ ਵਾਲੇ ਮਝੈਲ ਆ, ਐਵੇਂ ਨਾ ਕਿਤੇ ਸਮਝੀਂ ਸਾਨੂੰ।
ਹਾਂ।
ਚੋਬਰ ਜਿੱਥੇ ਖੜ ਜਾਣ ਤੇ ਖੜ ਜਾਂਦੇ ਆ।
ਹਾਂ।
ਅੱਜ ਜੇਕਰ ਸਿੱਖੀ ਜਿਉਂਦੀ ਆ ਨਾ, ਇਹ ਅੰਮ੍ਰਿਤਸਰ ਤੇ ਤਰਨ ਤਰਨੀਆਂ ਕਰਕੇ ਆ।
ਹਾਂ ਹਾਂ।
ਇਹਨਾਂ ਦੇ ਮਾਝੇ ਵਾਲਿਆਂ ਕਰਕੇ ਆ। ਆਪਣੇ 'ਚ ਜਿਹੜੀ ਸਿੱਖੀ ਦੀ ਜਿਹੜੀ ਭਾਵਨਾ ਜੇ ਜਾਗਦੀ ਆ, ਜਾਗਦੀ ਆ।
ਆਪ ਦੱਸਿਆ ਸੀ ਵੀ ਉੱਥੇ ਗਏ ਸੀ ਨਾ, ਆਪਾਂ ਨੂੰ ਦੱਸਦੇ ਸੀ ਵੀ 365 ਦਿਨਾਂ ਚੋਂ 120 ਦਿਨ ਹਨਾ।
120 ਦਿਨ ਗੁਰਦੁਆਰਾ ਸਾਹਿਬ 'ਚ ਸੇਵਾ ਕਰਦੇ ਇਹ ਬੰਦੇ।
ਬਿਲਕੁਲ ਜੀ, ਬਿਲਕੁਲ।
365 ਚੋਂ 120 ਦਿਨ। ਸਿੱਖੀ ਨਾਲ ਇੰਨਾ ਪਿਆਰ ਆ, ਗੁਰਬਾਣੀ ਨਾਲ ਇੰਨੇ ਜੁੜੇ ਹੋਏ ਲੋਕ ਆ, ਦਸਵੰਧ ਕੱਢਦੇ ਤਾਂ ਹੀ ਕਾਮਯਾਬ ਆ। ਇਹ ਆ ਨਾ ਜਿੱਥੋਂ ਤੱਕ ਖੰਭੇ ਨੇ ਸਾਰ ਆ ਖੰਭੇ ਵਿਖਾ ਦੇ ਤੇਰੇ ਜ਼ੂਮ ਕਰਕੇ, ਤੇਰਾ ਤਾਂ ਮੋਬਾਈਲ ਚੰਗਾ ਬੰਦਾ, ਤੂੰ ਤਗੜਾ ਘਰੋਂ।
70,000 ਵਾਲੀ ਆ।
ਹਾਂ, 70-80 ਹਜ਼ਾਰ ਵਾਲੀ ਪੈਲੀ ਆ ਬਾਈ, 57,000 ਚ ਬੰਦਾ ਦੇ ਦਿੰਦਾ ਯਾਰ। ਐਰਕੀ ਵੱਧ ਤੋਂ ਵੱਧ ਜੇ ਮੈਨੂੰ ਤਾਂ ਲੱਗਦਾ 57 ਚ ਹੀ ਬਾਈ ਤਾਂ ਕਹਿੰਦਾ ਦੇਤੀ ਆ, ਨਹੀਂ ਤਾਂ ਵੱਧ ਤੋਂ ਵੱਧ 60 ਚ ਹੋਊਗੀ, ਇਹ ਤੋਂ ਵੱਧ ਦੀ ਨਹੀਂ। ਇੱਕ ਨੰਬਰ ਸਿਰੇ ਦੀ ਜ਼ਮੀਨ, ਮਿੱਠਾ ਪਾਣੀ। ਪਾਣੀ ਨਹੀਂ ਪੀ ਕੇ ਵੇਖਿਆ ਜੇ? ਸ਼ਹਿਦ ਵਰਗਾ ਮਿੱਠਾ ਪਾਣੀ ਗੁਰੂਆ।
ਅੱਛਾ।
ਹਾਂ।
ਪਾਣੀ ਵੀ ਵੇਖ ਲੈਂਦੇ ਆ ਫਿਰ ਆਪਾਂ।
ਹਾਂ, ਵੇਖ ਲੈ ਭਲਾਂ ਦੀ ਪੀ ਕੇ।
ਕਿੰਨਾ ਖਰਚਾ ਆ ਗਿਆ ਹੋਊ?
16 ਲੱਖ, 16 ਲੱਖ ਬਾਈ ਨੇ ਲਾਤਾ ਇੱਥੇ।
ਇੱਥੇ 16 ਲੱਖ ਰੁਪਇਆ ਲਾਤਾ?
16 ਲੱਖ ਰੁਪਇਆ।
ਐਸ ਪੂਲ ਤੇ 16 ਲੱਖ ਰੁਪਇਆ ਲੱਗਿਆ।
ਬਾਈ ਜੀ, ਥੱਲੇ ਜਾ ਕੇ ਕਰਦੇ ਗੱਲ ਆਪਾਂ।
ਹਾਂ, ਰੁਪਇਆ ਲੱਗਿਆ।
16 ਲੱਖ ਤੋਂ ਵੀ ਜ਼ਿਆਦਾ ਹੀ ਲੱਗਦਾ। ਦੇਖ ਤੂੰ, ਕਨਾਲ, ਸਵਾ ਕਨਾਲ ਜ਼ਮੀਨ ਘੇਰੀ ਆ।
ਹਾਂ।
ਉਸ ਤੋਂ ਬਾਅਦ ਉੱਤੇ ਵੇਖ ਤੂੰ, ਸਾਰਾ ਪਹਿਲਾਂ ਥੱਲੇ ਨਾ ਇਹਨਾਂ ਨੇ ਬੈੱਡ ਬੰਨ੍ਹਿਆ ਪੂਰਾ, ਉਸ ਤੋਂ ਬਾਅਦ ਮੋਟਰ ਆ, ਫੇਰ ਆਹ ਡਿਜ਼ਾਈਨਿੰਗ ਦਿੱਤੀ, ਆਹ ਦੋ ਮੰਜ਼ਲੀ ਉੱਪਰ ਆ, ਅੱਗੇ ਆਹ ਛੱਤਣਾ।
ਤਿੰਨ ਮੰਜ਼ਲੇ।
ਹਾਂ, ਉਸ ਤੋਂ ਬਾਅਦ ਆਹ ਪੂਲ ਕ੍ਰੀਏਟ ਕਰਨਾ, ਠੀਕ ਆ ਕਿ ਨਹੀਂ? ਉਸ ਤੋਂ ਬਾਅਦ ਆਹ ਲਿਆ ਕੇ ਲਾਉਣਾ। ਬਾਈ, ਪੈਸਾ ਬਹੁਤ ਲੱਗਦਾ, ਮੰਨ ਜਾ ਤੂੰ। ਸਾਰੇ ਚਾਰੇ ਚੁਫੇਰੇ ਦਰਖਤ ਨੇ, ਇਧਰ ਦੇਖ ਤੂੰ, ਹੈਂ?
ਕਿਹੜੀ ਦੁਨੀਆ 'ਚ ਫਿਰਦਾ ਇਹ ਹਰਿਆਣੇ ਵਾਲਿਓ, ਤੁਹਾਡੇ ਹੈ ਨਹੀਂ ਕੱਖ, ਮੈਂ ਤੁਹਾਨੂੰ ਦੱਸਤਾ ਹੀ। ਆਹ ਵੇਖ, ਆਹ ਡਿਜ਼ਾਈਨਿੰਗ।
ਸਾਡੇ ਮਿੱਤਰਾ ਇੰਨਾ ਨਹੀਂ ਖਰਚਾ ਕਰਦੇ ਭਰਾਵਾ।
ਨਾ ਨਾ,
ਸਾਡੇ ਬਾਈ ਤਾਂ ਕੀ, ਮੈਂ ਤਾਂ ਬਾਈ ਨੂੰ ਵੀ ਹੋਊਗਾ।
ਇਹਨਾਂ ਦੇ ਸ਼ੌਂਕ ਨਿਰਾਲੇ, ਸ਼ੌਂਕ ਨਿਰਾਲੇ ਆ ਸ਼ੌਂਕ। ਹਾਏ ਹਾਏ ਮਿੱਤਰੋ, ਜੇਕਰ ਕਿਤੇ ਸੂਰਜ ਇੱਧਰ ਹੁੰਦਾ ਨਾ ਤੇ ਕਿਆ ਬਾਤਾਂ ਹੋ ਜਾਣੀਆਂ ਸੀ, ਕਿਆ ਬਾਤਾਂ, ਜੇ ਕਿਤੇ ਸੂਰਜ ਇੱਧਰ ਹੁੰਦਾ ਤਾਂ।
ਤੇ ਬਣਦੀ ਹੈ ਗੱਲ।
ਹੋਰ
ਆਵਾ।
ਕਿੰਨੇ ਨੰਬਰ ਦਿਓਗੇ ਇਸ ਕੋਠੀ ਨੂੰ?